ਗੋਰੀ ਗੋਰੀ ਗਾਂ ਤੜੀ ਦਾ ਲੇਵਾ, ਮਾਪੇ ਜੀ ਇੱਕ ਰੁੱਤ ਦਾ ਮੇਵਾ, ਮਾਪੇ ਜੀ ਇੱਕ ਰੁੱਤ ਦਾ ਮੇਵਾ, ਮਾਪੇ ਜੀ ਇੱਕ ਰੁੱਤ ਦਾ
ਮੇਵਾ। ਗੋਰੀ ਗੋਰੀ ਗਾਂ ਥਣਾਂ ਤੇ ਲਾਲੀ,
ਮਾਪੇ ਜੀ ਧੀਆਂ ਦੇ ਵਾਲੀ, ਮਾਪੇ ਜੀ ਧੀਆਂ ਦੇ ਵਾਲੀ, ਮਾਪੇ ਜੀ ਧੀਆਂ ਦੇ ਵਾਲੀ। ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਜੜਾਈਆਂ ਮੇਖਾਂ, ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਮਾਂ ਤੈਨੂੰ ਯਾਦ ਕਰਾਂ। ਵਗਦੀ ਨਦੀ ਦੇ ਵਿੱਚ ਸੋਨੇ ਦੀਆਂ ਵਾਲੀਆਂ, ਜਿਉਣ ਸਾਡੇ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਣ ਸਾਡੇ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਮਾਏ ਨੀ ਮੈਨੂੰ ਜੁੱਤੀ ਸਵਾ ਦੇ, ਹੇਠ ਲਵਾ ਦੇ ਖੁਰੀਆਂ ਨੀ ਇਹ ਦਿਨ
ਖੇਡਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ। ਮਾਵਾਂ ਧੀਆਂ ਕੱਤਦੀਆਂ ਗੁੱਡੀ ਨਾਲ ਗੁੱਡੀ ਜੋੜ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ। ਜੇ ਮਾਪਿਓ
ਤੁਸੀਂ ਧੀਆਂ ਵੇ ਰੱਖੀਆਂ, ਚੜੇ ਮਹੀਨੇ ਜਾਇਆ ਕਰੋ,
ਡੁੱਬ ਜਾਣੀਆਂ ਦਾ ਉੱਪਰ ਵਧਾਇਆ ਕਰੋ, ਡੁੱਬ ਜਾਣੀਆਂ ਦਾ ਉੱਪਰ ਵਧਾਇਆ ਕਰੋ, ਡੁੱਬ ਜਾਣੀਆਂ ਦਾ ਉੱਪਰ ਵਧਾਇਆ ਕਰੋ।
ਮਾਪਿਓ ਤੁਸੀਂ ਧੀਆਂ ਵੇ ਰੱਖੀਆਂ, ਪੁੱਤਾਂ ਬਰੋਬਰ ਰੱਖਿਆ ਕਰੋ,
ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ। ਵਗਦੀ ਨਦੀ ਦੇ ਵਿੱਚ ਛੰਨਾ ਭਰਿਆ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ।
ਦਾ, ਸੱਚ ਦੱਸੀ ਮੇਰਿਆ ਬਾਬਲਾ, ਧੀਆਂ
ਰੱਖੀਆਂ ਵੇ ਆਉਣ ਕਿਨੇ ਦੱਸੀਆਂ, ਸੱਚ ਦੱਸੀ ਮੇਰਿਆ ਬਾਬਲਾ, ਧੀਆਂ ਰੱਖੀਆਂ ਵੇ ਆਉਣ ਕਿਨੇ ਦੱਸੀਆਂ, ਸੱਚ ਦੱਸੀ ਮੇਰਿਆ ਬਾਬਲਾ।
ਠੰਡੀਆਂ ਠੰਡੀਆਂ ਵਗਣ ਹਵਾਵਾਂ, ਠੰਡੀਆਂ ਪੈਣ ਫੁਹਾਰਾਂ ਨੀ ਘਰ ਮਾਪਿਆਂ ਦੇ ਲਈਆਂ ਮੌਜ ਬਹਾਰਾਂ, ਨੀ ਘਰ ਮਾਪਿਆਂ ਦੇ ਲਈਆਂ ਮੌਜ ਬਹਾਰਾਂ, ਨੀ ਘਰ ਮਾਪਿਆਂ ਦੇ ਲਈਆਂ ਮੌਜ ਬਹਾਰਾਂ, ਨੀ ਘਰ ਮਾਪਿਆਂ ਦੇ ਲਈਆਂ ਮੌਜ ਬਹਾਰਾਂ।
ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਸਾਰੀ ਦੁਨੀਆ ਕਹਿੰਦੀ ਜਦੋਂ
ਮਾਂ ਮਿਲਦੀ ਐ, ਠੰਡ ਕਾਲਜੇ ਪੈਂਦੀ ਜਦੋਂ ਮਾਂ ਮਿਲਦੀ ਐ, ਠੰਡ ਕਾਲਜੇ ਪੈਂਦੀ ਜਦੋਂ ਮਾਂ ਮਿਲਦੀ ਐ, ਠੰਡ ਕਾਲਜੇ ਪੈਂਦੀ ਜਦੋਂ ਮਾਂ ਮਿਲਦੀ ਐ, ਠੰਡ ਕਾਲਜੇ ਪੈਂਦੀ। ਬੂਰੀ ਮੱਝ ਲੈ ਦੇ ਬਾਬਲਾ, ਖੱਟੀ ਲੱਸੀ ਦਾ ਸ਼ਰੀਕ ਮਿਹਣਾ ਮਾਰੇ। ਬੂਰੀ ਮੱਝ ਲੈ ਦੇ ਬਾਬਲਾ, ਖੱਟੀ ਲੱਸੀ ਦਾ ਸ਼ਰੀਕ ਮਿਹਣਾ ਮਾਰੇ। ਬੂਰੀ ਮੱਝ ਲੈ ਦੇ ਬਾਬਲਾ।
ਰੰਗ
ਮਹਿੰਦੀ ਧੀਆਂ ਤੋਰ ਕੇ ਮਾਏ ਨੀ ਕੌਲੇ ਲੱਗ ਵੈਂਦੀ, ਧੀਆਂ ਤੋਰ ਕੇ ਮਾਏ ਨੀ ਕੌਲੇ ਲੱਗ ਵੈਂਦੀ, ਧੀਆਂ ਤੋਰ ਕੇ।
ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਗੀਤ ਬਹੁਤ ਚੰਗਾ ਲੱਗਿਆ ਹੋਣਾ। ਜੇਕਰ ਤੁਹਾਨੂੰ ਇਹ ਗੀਤ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਆਉਣ ਵਾਲੇ ਨਵੇਂ-ਨਵੇਂ ਗੀਤਾਂ ਦੇ ਲਈ ਆਪਣਾ ਚੈਨਲ VIRSE DI JHALAK ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਜੀ ਹੋਰ ਨਵੀਆਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।